ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਮੈਂ ਤੁਹਾਡੇ ਵਾਸਤੇ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਈ ਹਾਂ ਤੇ ਬਹੁਤ ਘੱਟ ਰੇਟ 'ਚ ਲੈ ਕੇ ਆਈ ਹਾਂ। ਜਿਹੜੀ ਅੱਜ ਵਾਲੀ ਕਲੈਕਸ਼ਨ ਹੈ ਜੀ, ਇਹ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਮੈਨੂੰ ਤਾਂ ਇਦਾਂ ਸੀਗਾ ਕਿ ਜਦੋਂ ਮੈਂ ਪਿਛਲੇ ਗੇੜੇ ਬਰਬਰੀ ਦੀ ਵੀਡੀਓ ਪਾਈ ਤਾਂ ਵੀ ਮੈਂ ਲਾਸਟ ਵੀਡੀਓ ਪਾ ਰਹੀ ਹਾਂ, ਬਟ ਮੇਰੇ ਵੈਂਡਰ ਮੇਰਾ ਨਹੀਂ ਖਹਿੜਾ ਛੱਡਦੇ, ਕਿਉਂਕਿ ਜਿਹੜਾ ਕੁਝ ਲੈ ਕੇ ਆਉਂਦੇ, ਕਹਿੰਦੇ ਮੈਡਮ ਤੁਹਾਡੇ ਕੋਲ ਸਟਾਕ ਸਾਰੇ ਸੋਲਡ ਆਊਟ ਹੋ ਜਾਂਦਾ। ਅਸੀਂ ਬਣਾਇਆ ਤੇ ਕੁਝ ਅਸੀਂ ਤੁਹਾਨੂੰ ਸਸਤਾ ਦੇ ਕੇ ਜਾ ਰਹੇ ਹਾਂ। ਜੇ ਮੈਨੂੰ ਸਸਤਾ ਮਿਲਿਆ ਤਾਂ ਮੈਂ ਤੁਹਾਨੂੰ ਜ਼ਰੂਰ ਸਸਤਾ ਦਵਾਂਗੀ ਜੀ। ਮੈਂ ਕਿਹਾ ਚਲੋ ਇੱਕ ਵੀਡੀਓ ਹੋਰ ਪਾ ਦਿੰਦੇ ਹਾਂ। ਬਰਬਰੀ ਦੇ ਸੂਟ ਨੇ ਜੀ ਇਹ, ਅਸੀਂ ਆਰੀ ਵਰਕ ਦੇ ਨਾਲ, ਮਤਲਬ ਜਿਹੜੇ ਮੇਰੇ ਕੋਲ ਆਏ ਨੇ ਇਹ ਸਾਰੇ ਆਰੀ ਵਰਕ ਦੇ ਨਾਲ ਵਰਕ ਕੀਤੇ ਹੋਏ ਨੇ ਸਾਰੇ। ਬਹੁਤ ਸੋਹਣੀ ਜਿਹੀ ਕਲੈਕਸ਼ਨ ਹੈ ਜੀ, ਹੈਂਡ ਪੇਂਟ ਦੇ ਨਾਲ ਸਾਰੇ ਸੂਟ ਨੇ। ਕੁਝ ਨਵਾਂ ਜਿਹਾ ਦੇ ਰਹੇ ਹਾਂ ਅੱਜ। ਪਹਿਲਾਂ ਵੀ ਤੁਹਾਨੂੰ ਮੈਂ ਕੁਝ ਇਦਾਂ ਦੀ ਕਲੈਕਸ਼ਨ ਦਿਖਾਈ ਆ, ਬਟ ਇਹ ਹੈਂਡ ਪੇਂਟ ਦੇ ਨਾਲ ਆਰੀ ਵਰਕ ਹੈ ਜੀ, ਥੋੜਾ ਹੈਵੀ ਦੇ ਵਿੱਚ ਆ। ਸੂਟ ਦਾ ਪ੍ਰਾਈਸ ਜਦੋਂ ਅਸੀਂ ਪਹਿਲਾਂ ਪਾਇਆ ਸੀਗਾ ਤਾਂ 2900 ਪ੍ਰਾਈਸ ਸੀਗਾ ਤੇ ਅੱਜ ਅਸੀਂ ਤੁਹਾਨੂੰ 2300 ਦਾ ਸੂਟ ਦੇਵਾਂਗੇ ਜੀ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਸੂਟ ਤੁਹਾਨੂੰ ਲੁੱਕ ਲਾਈਕ ਹੈ, ਮਤਲਬ ਸਟਿਚਿੰਗ ਤੋਂ ਬਾਅਦ ਹੈਵੀ ਲੁੱਕ ਦੇਗਾ, ਜਿੱਦਾਂ ਇੱਕ ਫੰਕਸ਼ਨਲ ਜਿਹਾ ਸੂਟ ਲੁੱਕ ਦੇਗਾ ਜੀ। ਬਹੁਤ ਸੋਹਣੀ ਕਲੈਕਸ਼ਨ ਆ, ਤੁਸੀਂ ਕਿਸੇ ਵੀ ਮੌਸਮ 'ਚ ਇਹਨੂੰ ਪਾ ਸਕਦੇ ਹੋ। ਬਿਲਕੁਲ ਸੌਫਟ ਜਿਹੇ ਸਟੱਫ ਦੇ ਉੱਪਰ ਰਹਿਣਗੇ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ ਤੁਸੀਂ। ਇਹਦੇ ਵਿੱਚ ਅਸੀਂ ਤੁਹਾਨੂੰ ਡਿਜ਼ਾਈਨਿੰਗ ਅਲੱਗ-ਅਲੱਗ ਦੇਵਾਂਗੇ। ਸੂਟ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਹੋ, ਕਿਉਂਕਿ ਇੱਕ ਇੱਕ ਸੂਟ ਨਾਲ ਦੇ ਸਾਡੇ ਕੋਲ ਤਿੰਨ ਤਿੰਨ ਸੈੱਟ ਹੈਗੇ ਆ। ਇਹ ਹੈਗਾ ਜੀ, ਦੇਖੋ, ਇਹ ਸਾਰੇ ਹੈਂਡ ਪੇਂਟ ਆ, ਠੀਕ ਹੈ, ਜਿਹੜਾ ਨੀਚੇ ਹੋਇਆ ਹੋਇਆ ਹੈਂਡ ਪੇਂਟ ਨੂੰ ਸਾਰਾ ਹੀ ਆਰੀ ਵਰਕ ਦੇ ਨਾਲ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ। ਜਿਹੜਾ ਬਰਬਰੀ ਦਾ ਸਟੱਫ ਹੈ, ਇਹ ਵੀ ਪਿਓਰ ਸੌਫਟ ਦੇ ਉੱਪਰ ਆ, ਚੁੱਭਣੇ ਵਾਲਾ ਨਹੀਂ ਹੈਗਾ, ਕਿਉਂਕਿ ਕਈ ਵਾਰੀ ਬਰਬਰੀ ਇਦਾਂ ਦੀ ਆ ਜਾਂਦੀ ਆ ਕਿ ਹਾਰਡ ਜਿਹੀ ਰਹਿੰਦੀ ਆ। ਇਹ ਸੌਫਟ ਆ ਜੀ, ਦੁਪੱਟੇ ਬਹੁਤ ਸੋਹਣੇ ਨੇ। ਦੇਖੋ, ਮਤਲਬ 2300 ਦੀ ਰੇਂਜ ਦੇ ਵਿੱਚ ਤੁਹਾਨੂੰ ਬਰਬਰੀ ਦੇ ਵਿੱਚ ਇੰਨਾ ਵਰਕ ਵਾਲਾ ਸੂਟ ਮਿਲ ਰਿਹਾ, ਸਭ ਤੋਂ ਵੱਡੀ ਗੱਲ ਇਹੀ ਆ। ਤੇ ਉੱਪਰੋਂ ਦੁਪੱਟੇ ਲੰਮੇ ਚੌੜੇ ਨੇ, ਕਲਰ ਆਪਸ਼ਨ ਹੈ ਜੀ। ਇੱਕ ਇੱਕ ਸੂਟ ਨਾਲ ਦੇ ਤੁਹਾਨੂੰ ਮਤਲਬ ਤਿੰਨ ਸੈੱਟ ਨੇ, ਇਸ ਕਲਰ ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ, ਠੀਕ ਆ। ਸੇਮ ਦੇ ਵਿੱਚ ਇਹ ਸੈਕਿੰਡ ਕਲਰ ਡਿਜ਼ਾਈਨ ਆ, ਠੀਕ ਆ। ਇੱਕ ਇਹ ਕਲਰ ਹੋ ਗਿਆ ਜੀ ਤੇ ਇੱਕ ਕਲਰ ਤੁਹਾਨੂੰ ਇਹ ਪਿਸਤਾ ਜਿਹਾ ਸ਼ੇਡ ਮਿਲ ਜਾਏਗਾ। ਇੱਕ ਕਲਰ ਤੁਹਾਨੂੰ ਇਹ ਇਹਦੇ ਵਿੱਚ ਪਰਪਲ ਸ਼ੇਡ ਮਿਲ ਜਾਏਗਾ। ਚਾਰ ਕਲਰ ਨੇ, ਕਲਰ ਮੋਸਟਲੀ ਇਹੀ ਰਹਿਣਗੇ ਜੀ ਸਾਰਿਆਂ ਦੇ ਵਿੱਚ ਘੁੰਮਦੇ ਫਿਰਦੇ ਜੇ, ਬਟ ਡਿਜ਼ਾਈਨਿੰਗ ਅਲੱਗ-ਅਲੱਗ ਰਹੇਗੀ। ਕਲਰ ਵੀ ਸੋਹਣੇ ਆ। ਜਿਹੜਾ ਤੁਹਾਨੂੰ ਪਸੰਦ ਆ ਸੂਟ, 2300 ਪ੍ਰਾਈਸ ਦੇ ਵਿੱਚ ਨੇ, ਜਲਦੀ ਜਲਦੀ ਬੁਕਿੰਗ ਕਰਾ ਦਿਓ ਇਹਨਾਂ ਸੂਟਾਂ ਦੇ। ਨੈਕਸਟ ਡਿਜ਼ਾਈਨ ਦਿੰਨੇ ਆ, ਕਲਰ ਵੀ ਪਿਆਰਾ ਤੇ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਦੇਖੋ ਜੀ ਸੂਟ, ਲਾਈਟ weight ਦਾ ਲਾਈਟ weight suit ਆ, ਜਿੱਦਾਂ ਮਰਜ਼ੀ ਵਾਸ਼ ਕਰ ਸਕਦੇ ਹੋ, ਠੀਕ ਹੈ। ਕੋਈ ਡਾਇਰੈਕਟਲੀ ਵਾਲੇ ਨਹੀਂ ਹੈਗੇ, ਹੈਂਡ ਵਾਸ਼ ਹੁੰਦੇ ਨੇ ਜੀ ਸਾਰੇ ਇਹ।
ਤੇ ਨੈਕਸਟ ਹੈਗਾ ਜੀ, ਇਹ ਦੇਖੋ ਸੂਟ। ਸੂਟ ਦਾ ਦੁਪੱਟਾ ਦੇਖਿਓ ਪਹਿਲਾਂ ਤੇ ਇਹ ਹੈਗੇ ਨੇ ਜੀ ਪੱਲੇ, ਠੀਕ ਹੈ, ਇਹ ਪੱਲਾ ਤੇ ਇਹ ਹੈਗਾ ਇਹਦਾ ਸੈਂਟਰ ਦੇ ਵਿੱਚ। ਮਤਲਬ ਸੂਟ ਬਹੁਤ ਸੋਹਣਾ, ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਸਟਾਈਲ ਲਵਾਂਗੇ ਦੁਪੱਟੇ ਦਾ ਤਾਂ ਇਹ ਸਾਰਾ ਆਪਣਾ ਸੈਂਟਰ ਦੇ ਵਿੱਚ ਆਏਗਾ ਤੇ ਬਾਕੀ ਇਹ ਪੱਲੇ ਆ ਜਾਣਗੇ ਜੀ। ਬਹੁਤ ਸੌਫਟ ਜਿਹੇ ਸੂਟ ਨੇ, ਤੁਸੀਂ ਕਲਰ ਦੇਖ ਸਕਦੇ ਹੋ, ਇਹਨਾਂ ਦੇ ਪ੍ਰਿੰਟ ਡਿਜ਼ਾਈਨ ਦੇਖ ਸਕਦੇ ਹੋ। ਇਹ ਹੈਗਾ ਜੀ ਇਹਦੇ ਵਿੱਚ ਸੈਕਿੰਡ ਕਲਰ, ਠੀਕ ਹੈ। ਤੇ ਇੱਕ ਕਲਰ ਇਹ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਮਿਲ ਜਾਏਗਾ। ਬਹੁਤ ਸੋਹਣੇ ਜਿਹੇ ਕਲਰ ਡਿਜ਼ਾਈਨ ਨੇ, ਫੁੱਲਾਂ ਦਾ ਕਲਰ ਬਹੁਤ ਸੋਹਣਾ, ਜਿੱਦਾਂ ਕੰਟਰਾਸਟ ਬਣਦੇ ਉੱਦਾਂ ਬਣਾਏ ਹੋਏ ਨੇ। ਹੁਣ ਇਹਦੇ ਵਿੱਚ ਇਹ ਪਰਪਲ ਤੇ ਬਲੂ ਕਲਰ ਦਾ ਫਲਾਵਰ ਹੈ, ਇਹਦੇ ਵਿੱਚ ਪਰਪਲ ਤੇ ਇਹ ਰਸਟ ਕਲਰ ਦਾ ਫਲਾਵਰ ਹੈ, ਠੀਕ ਹੈ ਜੀ। ਤੇ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਸਾਰੇ ਹੀ ਕਲਰ ਡਿਜ਼ਾਈਨ ਬਹੁਤ ਸੋਹਣੇ ਆ ਤੇ ਪ੍ਰਾਈਸ ਹੈਗਾ ਇਹ 2300, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਡਿਜ਼ਾਈਨਿੰਗ ਹੀ ਬਹੁਤ ਪਿਆਰੀ ਆ ਸਾਰੇ ਸੂਟਾਂ ਦੇ। ਸੈਂਟਰ ਫਲਾਰ ਤੇ ਇੱਕ ਫਲਾਰ ਆਪਣਾ ਇਹ ਸ਼ੋਲਡਰ ਕੋਲ ਆ ਜਾਏਗਾ, ਇੱਥੇ ਆਪਣਾ ਨੈਕ ਬਣ ਜਾਏਗਾ ਜੀ। ਦੁਪੱਟੇ ਬਹੁਤ ਸੋਹਣੇ ਨੇ ਸਾਰੇ ਸੂਟਾਂ ਦੇ, ਬਹੁਤ ਪਿਆਰੀ ਕਲੈਕਸ਼ਨ ਆ। ਦੁਪੱਟੇ ਪੂਰੀ ਹੈਵੀ ਲੁੱਕ ਦਿੰਦੇ ਆ। ਇਹ ਕਲਰ ਦੋਨਾਂ ਵਿੱਚ 19-20 ਦਾ ਫਰਕ ਆ, ਠੀਕ ਹੈ ਜੀ। ਇਹ ਮੈਂ ਸ਼ਾਰਟ ਵੀਡੀਓ ਪਾਈ ਸੀਗੀ ਕਾਫੀ ਟਾਈਮ ਜਦੋਂ ਮੇਰੇ ਕੋਲ ਪਹਿਲਾਂ ਸੂਟ ਆਏ ਸੀਗੇ, ਹੈ ਨਾ, ਤਾਂ ਬਹੁਤ ਜ਼ਿਆਦਾ ਸਭ ਨੇ ਪਸੰਦ ਕੀਤਾ ਇਹ ਵਾਲਾ ਡਿਜ਼ਾਈਨ ਵੀ। ਇਹ ਰਿਪੀਟ ਆਏ ਆਪਣੇ ਪਾਸ ਡਿਜ਼ਾਈਨ ਤੇ ਇਹਦੇ ਵਿੱਚ ਕਲਰ ਵੀ ਬਹੁਤ ਸੋਹਣੇ ਸੋਹਣੇ ਆ। ਸਾਰਾ ਹੀ ਬੇਲਾਂ ਵਾਲਾ ਡਿਜ਼ਾਈਨ ਆ। ਇਹ ਦੇਖੋ ਜੀ ਸੂਟ ਐਦਾਂ, ਠੀਕ ਹੈ। ਇਹਦੇ ਵਿੱਚ ਕਲਰ ਸੈਕਿੰਡ, ਥਰਡ ਤੇ ਫੋਰਥ, ਸਾਰੀ ਹੈਂਡ ਪੇਂਟ ਦੇ ਨਾਲ ਸੂਟ ਰਹਿਣਗੇ ਜੀ ਤੇ ਆਰੀ ਵਰਕ ਦੇ ਨਾਲ ਸਾਰੇ ਹਾਈਲਾਈਟ ਕੀਤੇ ਹੋਏ ਸੂਟ ਨੇ। ਡਿਜ਼ਾਈਨਿੰਗ ਤੁਹਾਨੂੰ ਬਹੁਤ ਸੋਹਣੀ ਸੋਹਣੀ ਜੀ ਦੇ ਰਹੇ ਹਾਂ, ਦੁਪੱਟੇ ਪੂਰੇ ਹੈਵੀ ਦੇ ਰਹੇ ਹਾਂ। ਹੁਣ ਇਹ ਸੂਟ ਦੇਖਿਓ, ਬਿਲਕੁਲ ਨਵਾਂ ਹੀ ਡਿਜ਼ਾਈਨ, ਗਰਲਿਸ਼ ਜੀ ਲੁੱਕ ਦਾ, ਸਿੰਗਲ ਫਲਾਰ ਦੇ ਨਾਲ ਬਹੁਤ ਸੋਹਣਾ ਸੂਟ ਆ।
ਇੱਦਾਂ ਰਹੇਗਾ ਜੀ ਸੂਟ ਇਹ, ਉਰੇ ਆਪਣਾ ਨੈਕ ਬਣ ਜਾਏਗਾ, ਠੀਕ ਹੈ। ਤੇ ਇਹ ਹੈਗਾ ਬਹੁਤ ਪਿਆਰਾ ਜਿਹਾ ਵਰਕ ਇਹਦਾ, ਬਾਜੂ ਤੇ ਵੀ ਪ੍ਰੋਪਰ ਵਰਕ ਆ। ਪਿਓਰ ਮਸਲੀਨ ਦੀ ਇਹਨਾਂ ਦੇ ਨਾਲ ਸਲਵਾਰਾਂ ਨੇ ਤੇ ਦੁਪੱਟੇ ਬਹੁਤ ਪਿਆਰੇ ਪਿਆਰੇ ਆ, ਮਤਲਬ ਲਾਈਟ ਡਾਰਕ ਦਾ ਬਹੁਤ ਸੋਹਣਾ ਕੰਟਰਾਸਟ ਬਣਾਇਆ ਹੋਇਆ। ਐਦਾਂ ਸਾਰੇ ਦੁਪੱਟੇ ਛੋਟੇ ਫੁੱਲ ਰਹਿਣਗੇ ਕਾਰਨਰ ਦੇ ਵਿੱਚ, ਬਹੁਤ ਸੋਹਣਾ ਡਿਜ਼ਾਈਨ। ਸਾਰੇ ਟੋਟਲੀ ਦੁਪੱਟੇ ਮਤਲਬ ਤੁਹਾਨੂੰ ਇੱਦਾਂ ਵਰਕ ਨਾਲ ਫਿਨਿਸ਼ਿੰਗ ਕੀਤੇ ਹੋਏ ਮਿਲ ਜਾਣਗੇ, ਐਕਸਟਰਾ ਲਗਾਉਣ ਦੀ ਕੁਛ ਜ਼ਰੂਰਤ ਨਹੀਂ ਆ, ਬਾਕੀ ਤੁਹਾਡੀ ਚੁਆਇਸ ਆ ਜੀ। ਹੁਣ ਇਹਦੇ ਨਾਲ ਹਾਈਲਾਈਟ ਦੇਖੋ, ਕਲਰ ਕਿੰਨੇ ਸੋਹਣੇ ਲਗਾਏ ਹੋਏ ਆ। ਸੇਮ ਡਿਜ਼ਾਈਨ 'ਚ ਇਹ ਕਲਰ ਆਪਸ਼ਨ ਆ, ਕਲਰ ਹੀ ਬਹੁਤ ਪਿਆਰੇ ਪਿਆਰੇ ਆ, ਠੀਕ ਹੈ ਜੀ। ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ ਉਸ ਦਾ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਇਹ ਸਾਰੇ ਸੂਟ ਮੈਂ ਤੁਹਾਨੂੰ ਕਲਰ ਦਿਖਾ ਰਹੀ ਹਾਂ ਵੀ ਕਿਹੜੇ ਸੂਟ ਤੇ ਕਿਹੜਾ ਕਲਰ ਲੱਗਿਆ ਹੋਇਆ। ਇੱਕ ਇੱਕ ਸੂਟ ਨਾਲ ਦੇ ਆਪਣੇ ਕੋਲ ਤਿੰਨ ਤਿੰਨ ਸੂਟ ਹੈਗੇ ਆ ਇੱਕ ਇੱਕ ਕਲਰ ਦੇ ਵਿੱਚ ਹਰੇਕ ਸੈੱਟ ਦੇ। ਹੁਣ ਇਹ ਦੇਖ ਲਓ ਜੀ ਸੂਟ, 2300 ਦੀ ਰੇਂਜ ਰਹੇਗੀ। ਬਹੁਤ ਘੱਟ ਪ੍ਰਾਈਸ ਦੇ ਵਿੱਚ ਪਿਓਰ ਬਰਬਰੀ ਦੇ ਸੂਟ ਅਸੀਂ ਤੁਹਾਨੂੰ ਦੇ ਰਹੇ ਹਾਂ, ਪੂਰੇ ਵਰਕ ਵਾਲੇ ਦੁਪੱਟੇ ਹੈਵੀ ਵਾਲੇ। ਕਿਸੇ ਨੂੰ ਗਿਫਟ ਕਰਨੇ ਆ ਤਾਂ ਵੀ ਬਹੁਤ ਸੋਹਣੀ ਕਲੈਕਸ਼ਨ ਆ, ਤੇ ਤੁਸੀਂ ਸਟਿਚ ਕਰਨੇ ਆ ਫਿਰ ਵੀ ਬਹੁਤ ਸੋਹਣੀ ਕਲੈਕਸ਼ਨ ਆਈ। ਦੇਖੋ ਜੀ ਇਹਦਾ ਕਲਰ, ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ, ਸੈਂਟਰ ਦੇ ਵਿੱਚ ਆ, ਫੋਰ ਸਾਈਡ ਵਰਕ ਆ ਤੇ ਕਾਰਨਰ ਦੇ ਵਿੱਚ ਇਹ ਫੁੱਲ ਆ। ਜੇ ਤੁਸੀਂ ਕੁਝ ਹਲਕਾ ਜਿਹਾ ਦੁਪੱਟਾ ਲੈਣਾ ਤਾਂ ਇਹ ਮਿਲ ਜਾਣਗੇ ਜੀ ਸੂਟ ਇਹਦੇ ਵਿੱਚ। ਦੋ ਹੀ ਕਲਰ ਨੇ, ਬਾਕੀ ਵਿੱਚੋਂ ਨਿਕਲ ਆਣਗੇ। ਨੈਕਸਟ ਡਿਜ਼ਾਈਨ, ਇਹਦੇ ਨੈਕ ਤੇ ਨਹੀਂ ਹੈਗਾ, ਇਹਦਾ ਸਿਰਫ ਘੇਰਾ ਹੈ। ਕਲਰ ਵੀ ਪਿਆਰਾ ਹੈ, ਬਾਜੂ ਨੇ ਜੀ, ਮਸਲੀਨ ਦੀ ਸਲਵਾਰ ਆ ਤੇ ਇਹ ਹੈਗਾ ਇਹਦਾ ਦੁਪੱਟਾ। ਦੁਪੱਟੇ ਦੇ ਕਾਰਨਰ ਨੇ ਤੇ ਸੈਂਟਰ ਫਲਾਰ ਆ। ਇਹਦੇ ਵਿੱਚ ਕਲਰ ਦੇਖ ਲਓ, ਕਲਰ ਸਭ ਦੇ ਸੇਮ ਹੀ ਨੇ, ਬਸ ਤੁਹਾਨੂੰ ਡਿਜ਼ਾਈਨਿੰਗ ਦੇ ਰਹੇ ਹਾਂ ਅਸੀਂ। ਇਹ ਚਾਰ ਚਾਰ ਪੰਜ ਪੰਜ ਕਲਰਾਂ ਦੀ ਡਿਜ਼ਾਈਨਿੰਗ ਆ ਜੀ। ਜਿਹੜਾ ਸੂਟ ਤੁਹਾਨੂੰ ਪਸੰਦ ਆ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਨੈਕਸਟ ਡਿਜ਼ਾਈਨ ਦਿੰਦੇ ਆ। ਇਹ ਥੋੜ੍ਹਾ ਜਿਹਾ ਕਲਰਫੁਲ ਜਿਹਾ ਬਣਾਇਆ ਹੋਇਆ, ਹੈਂਡ ਪੇਂਟ ਦੇ ਨਾਲ ਬਹੁਤ ਸੋਹਣੇ ਸੂਟ ਨੇ। ਅੱਗੇ ਪ੍ਰਿੰਟ ਦੇ ਉੱਪਰ ਹੁੰਦੇ ਆ, ਹੁਣ ਹੈਂਡ ਪੇਂਟ ਦੇ ਨਾਲ ਹੈ। 2900 ਪ੍ਰਾਈਸ ਕੋਸਟ ਕਰਦਾ ਜੀ ਇਹ।
ਇਹ ਹੈਗਾ ਕਾਰਨਰ 'ਚ ਇੱਕ ਸਾਈਡ ਛੋਟਾ ਫਲਾਰ ਤੇ ਦੂਜੇ ਕਾਰਨਰ 'ਚ ਹੈਵੀ ਤੇ ਸੈਂਟਰ ਵਿੱਚ ਇੱਦਾਂ ਰਹੇਗਾ ਜੀ। ਬਹੁਤ ਸੋਹਣਾ ਪੀਸ ਇਹ। ਤੇ ਇਹਦੇ ਵਿੱਚ ਕਲਰ ਦੇ ਦਿੰਦੇ ਤੁਹਾਨੂੰ, ਇੱਦਾਂ ਹੈਗੇ ਨੇ ਜੀ ਕਲਰਫੁੱਲ ਜੇ, ਬਹੁਤ ਸੋਹਣੇ ਕਲਰ। ਠੀਕ ਹੈ, ਮੈਂ ਤੁਹਾਨੂੰ ਕਲਰ ਇੱਦਾਂ ਖੋਲ੍ਹ ਕੇ ਤਾਂ ਦਿਖਾਣੀ ਤਾਂ ਜੋ ਤੁਹਾਨੂੰ ਫੁੱਲਾਂ ਦੇ ਜਿਹੜੇ ਅਸੀਂ ਕਲਰ ਵਿੱਚ ਪਵਾਏ ਹੋਏ ਆ ਉਹ ਪਤਾ ਲੱਗ ਜਾਏਗਾ। ਇਹ ਸਾਰੇ ਇਹੀ ਡਿਜ਼ਾਈਨ ਆ ਜਿਹੜਾ ਇੱਕ ਖੋਲ੍ਹਿਆ ਹੋਇਆ। ਠੀਕ ਹੈ ਜੀ, ਇਹ ਸੀਗੇ ਸਾਰੇ ਆਰੀ ਵਰਕ ਦੇ ਨਾਲ ਹੈਂਡ ਵਰਕ ਦੇ ਸੂਟ ਤੇ ਪ੍ਰਾਈਸ ਹੈਗਾ ਇਹ 2300 Discount ਤੇ। ਇੱਕ ਹੋਰ ਤੁਹਾਨੂੰ ਬੈਸਟ ਕਲੈਕਸ਼ਨ ਦਿੰਨੀ ਆ, ਬਹੁਤ ਘੱਟ ਰੇਂਜ 'ਚ ਹੈਂਡ ਵਰਕ ਦੇਣ ਲੱਗੇ ਆ ਜੀ। ਬਹੁਤ ਸੋਹਣੇ ਸਟੱਫ ਦੇ ਉੱਪਰ ਹੈਂਡ ਵਰਕ ਦਾ ਸੂਟ ਆ, ਬਹੁਤ ਪਿਆਰਾ ਪੀਸ ਆ ਜੀ। ਸਾਰੇ ਹੈਂਡ ਵਰਕ ਤੇ ਰੈਡੀ ਕੀਤਾ ਇਹ ਸੂਟ। ਬਾਜੂ ਨੇ ਪਰਲ ਵਰਕ ਦੇ ਨਾਲ ਆ, ਬਹੁਤ ਸੋਹਣਾ ਹਾਈਲਾਈਟ ਕੀਤਾ ਹੋਇਆ। ਬਿਲਕੁਲ ਨਵਾਂ ਜਿਹਾ ਸਟੱਫ ਹੈ, ਲੀਲਨ ਦੀ ਤਰ੍ਹਾਂ ਇਹ ਸਟੱਫ ਰਹੂਗਾ, ਪਰ ਹੈਗਾ ਮਸਲੀਨ ਬੇਸ ਤੇ ਹੀ ਆ। ਮਸਲੀਨ ਦੀ ਸਲਵਾਰ ਆ ਜੀ ਇਹਦੇ ਨਾਲ ਤੇ ਇਦਾਂ ਰਹਿਣਗੇ ਬਹੁਤ ਸੋਹਣੇ ਜਿਹੇ ਇਹਦੇ ਦੁਪੱਟੇ। ਦੁਪੱਟੇ 'ਚ ਬੂਟੀ ਰਹੇਗੀ ਸਾਰੇ ਦੇ ਵਿੱਚ। ਠੀਕ ਹੈ ਜੀ, ਤੇ ਪ੍ਰਾਈਸ ਤੁਸੀਂ ਸੋਚ ਵੀ ਨਹੀਂ ਸਕਦੇ ਕੀ ਹੋਏਗਾ, 3500, 3200 ਜਾਂ ਫਿਰ ਇਹਦਾ ਪ੍ਰਾਈਸ ਅਸੀਂ ਕੱਢ ਰਹੇ ਹਾਂ ਜੀ 3000। 3000 ਦੇ ਵਿੱਚ ਸੂਟ ਇਹ ਹੈਂਡ ਵਰਕ ਦਾ। ਕਲਰ ਆਪਸ਼ਨ ਦੇਖੋ ਕਿੰਨੇ ਸੋਹਣੇ ਆ। ਕਈ ਵਾਰੀ ਕੋਈ ਕਹਿ ਦਿੰਦੇ ਕਿ ਸਾਤੋਂ ਸਿੰਥੈਟਿਕ ਸੂਟ ਨਹੀਂ ਪੈਂਦੇ ਹੈਗੇ, ਤਾਂ ਫਿਰ ਕੁਛ ਇੱਦਾਂ ਦਾ ਪਾ ਸਕਦੇ ਹੋ। ਨਾਲੇ ਤਾਂ ਇਹ ਪਾਰਟੀ ਵੀਅਰ ਜਿਹਾ ਸਟੱਫ ਆ ਜਾਂਦਾ ਹੈ। ਤੇ ਇੱਕ ਇਹਦੇ ਵਿੱਚ ਇਹ ਕਲਰ ਆ, ਚਾਰ ਕਲਰ ਨੇ ਜੀ, ਚਾਰੋਂ ਹੀ ਕਲਰ ਬਹੁਤ ਸੋਹਣੇ ਆ ਮਸਲੀਨ ਦੀਆਂ ਸਲਵਾਰਾਂ ਦੇ ਨਾਲ ਤੇ 3000 ਪ੍ਰਾਈਸ ਦੇ ਵਿੱਚ। ਇੱਕ ਸੂਟ ਹੋਰ ਦਿੰਨੇ ਆ ਆਰੀ ਵਰਕ ਤੇ, ਬਹੁਤ ਸੋਹਣਾ ਪੀਸ ਆ, ਬਹੁਤ ਸੋਹਣਾ ਕਲਰ ਆ। 3500 ਵਾਲਾ ਸੂਟ ਆ ਜੀ, 3500 ਵਾਲਾ ਸੂਟ ਆ ਜਿਹੜਾ ਅਸੀਂ ਤੁਹਾਨੂੰ 2700 ਚ ਦੇ ਰਹੇ ਹਾਂ। ਬਹੁਤ ਸੋਹਣਾ ਪਿਓਰ ਆਰੀ ਵਰਕ ਦੇ ਵਿੱਚ 2700 ਦਾ ਸੂਟ, ਫੋਰ ਸਾਈਡ ਐਦਾਂ ਹੈਵੀ ਦੁਪੱਟੇ ਦੇ ਨਾਲ। ਠੀਕ ਹੈ ਜੀ, 2700। ਇਹਦੇ ਵਿੱਚ ਕਲਰ ਬਹੁਤ ਸੋਹਣੇ ਸੋਹਣੇ ਆ। ਇਹ ਮਸਟਰਡ ਕਲਰ ਹੈ, ਮੈਂ ਖੋਲ ਕੇ ਤਾਂ ਦਿਖਾ ਰਹੀ ਹਾਂ, ਜਿਹੜੇ ਫੁੱਲਾਂ ਦੇ ਕਲਰ ਨੇ ਉਹ ਤੁਹਾਨੂੰ ਮਤਲਬ ਪਤਾ ਲੱਗ ਜੂਵੇ ਕਿਹੜੇ ਕਿਹੜੇ ਕਲਰ ਪਾਏ ਹੋਏ ਆ ਵਿੱਚ। ਕਲਰਫੁੱਲ ਜਿਹੇ ਸੂਟ ਨੇ। 2900 ਇਹਨਾਂ ਸੂਟਾਂ ਦਾ ਪ੍ਰਾਈਸ ਆ।
2900 ਦਾ ਸੂਟ ਹੈ ਜੀ, ਤੁਸੀਂ ਜਿਹੜਾ ਵੀ ਲੈਣਾ ਲੈ ਸਕਦੇ ਹੋ। ਇਹ ਕਲਰ ਨੇ ਇਹਦੇ ਵਿੱਚ ਤਿੰਨ, ਠੀਕ ਹੈ। ਮੈਨੂੰ ਵੀ ਸੋਹਣਾ ਲੱਗਿਆ, ਚੌਥਾ ਕਲਰ ਮੈਂ ਕੱਢ ਲਿਆ ਆਪਣੇ ਵਾਸਤੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.